ਮੁੱਖ ਮੰਤਰੀ ਭਗਵੰਤ ਮਾਨ ਜੀ, ਬੇਨਤੀ ਕਰਨੀ ਆ। ਇਸ ਵਕਤ ਅਸੀਂ ਖੜੇ ਆ ਜ਼ੀਰੇ ਦੇ ਵਿੱਚ ਹਰਦਾਸੇ ਪਿੰਡ। ਮੇਰੇ ਇਧਰਲੇ ਪਾਸੇ ਹਰਦਾਸਾ, ਇਧਰਲੇ ਪਾਸੇ ਜਿਹੜਾ ਕਿ ਛੱਜਾਂ ਵਾਲੀ ਆ, ਪਿੱਛੇ ਮੱਲੇ ਸ਼ਾਹ ਦੇ ਸਾਹਮਣੇ ਪੰਘਾਲੀ, ਤੁਸੀਂ ਜੋਈਆਂ ਵਾਲਾ। ਤੁਸੀਂ ਕਹਿੰਦੇ ਸੀ ਟੇਲਾਂ ਤੀਕਰ ਪਾਣੀ ਪਹੁੰਚਾਤਾ ਜੀ, ਅਸੀਂ ਝੋਨੇ ਨੂੰ ਕਿਸਾਨ ਪੂਰੇ ਖੁਸ਼ ਕਰਤੇ। ਆਹ ਪਈ ਆ ਨਹਿਰ ਸੁੱਕੀ, ਆਹ ਪਈ ਆ ਨਹਿਰ ਸੁੱਕੀ ਤੇ ਅੱਜ 8 ਜੂਨ ਆ, 1 ਤਰੀਕ ਨੂੰ ਸਾਡੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਝੋਨੇ ਲੱਗਣੇ ਸ਼ੁਰੂ ਹੋ ਗਏ ਆ। ਤੇ ਤੁਹਾਡਾ ਜਿਹੜਾ ਇਰੀਗੇਸ਼ਨ ਡਿਪਾਰਟਮੈਂਟ ਆ, ਨਹਿਰੀ ਵਿਭਾਗ ਹੈ, ਲੂਣ ਚੱਟਣ ਤੇ ਰੱਖਿਆ ਹੋਇਆ ਤੇ ਸੁੱਤਾ ਪਿਆ ਇਹ ਵਿਭਾਗ ਤੁਹਾਡਾ। ਉਹ ਪੁਲ ਦੇਖੋ, ਪੂਰੀ ਬਲੌਕੇਜ ਆ, ਵਿੱਚ ਮਿੱਟੀ ਆ, ਕੋਈ ਸਫਾਈ ਨਹੀਂ ਹੈਗੀ ਗੀ। ਤੁਸੀਂ ਕਹਿੰਦੇ ਸੀ ਟੇਲਾਂ ਤੀਕਰ ਪਾਣੀ ਪਹੁੰਚਾ ਦਾਂਗੇ ਤੇ ਆਹ ਦੇਖੋ, ਆਹ ਨਹਿਰਾਂ ਤੇ ਉਧਰ ਕੱਦੂ ਵੀ ਕੀਤਾ ਪਿਆ ਤੇ ਉਹ ਮੋਟਰਾਂ ਚੱਲਦੀਆਂ ਤੇ ਇੱਧਰ ਲੋਕਾਂ ਦੇ ਕੱਦੂ ਕਰਨ ਵਾਲੇ ਆ। ਤੇ ਆਹ ਸਾਡੇ ਨਾਲ ਲੋਕ ਇਕੱਠੇ ਹੋਏ ਆ, ਇਹਨਾਂ ਨੇ ਅੱਜ ਸਾਨੂੰ ਸੱਦਿਆ, ਇਹ ਪਰੇਸ਼ਾਨ ਹੋਏ ਪਏ ਨੇ। ਮੁੱਖ ਮੰਤਰੀ ਸਾਹਿਬ, ਕੱਲੀਆਂ AI ਨਾਲ ਵੀਡੀਓ ਜਨਰੇਟ ਕਰਕੇ, ਕਈਆਂ ਤੁਹਾਡੇ ਪੇਜਾਂ ਤੇ ਵੀਡੀਓ ਪਾ ਕੇ ਇਹ ਕੋਈ ਤੁਹਾਡਾ ਉਹ ਨਹੀਂ ਹੋਣੀ ਕਿ ਨਾਟਕਬਾਜ਼ੀ ਨਹੀਂ ਚੱਲਣੀ ਹੈਗੀ ਗੀ ਵੀ ਅਸੀਂ ਦੇਖੋ ਜੀ ਪੰਜਾਬ 'ਚ ਟੇਲਾਂ ਤੀਕਰ ਪਾਣੀ ਪਹੁੰਚਾਤਾ, ਲੋਕਾਂ ਨੂੰ ਪਾਣੀ ਦੇਤਾ। ਆ ਪਿੱਛੇ ਜੇ ਕਿਸਾਨਾਂ ਨੇ ਚੈਲੰਜ ਕੀਤਾ ਸੀ ਕਿਸਾਨਾਂ ਨੂੰ, ਤੁਸੀਂ ਕੀਤਾ ਸੀ ਨਾ ਆਣ ਕੇ ਮੀਟਿੰਗ ਕਰੋ, ਤੇ ਜਦੋਂ ਕਿਸਾਨਾਂ ਨੇ ਤੁਹਾਡਾ ਚੈਲੰਜ ਐਕਸੈਪਟ ਕੀਤਾ, ਤੁਸੀਂ ਕਿਹਾ ਮੈਨੂੰ ਤਾਂ ਝੋਨੇ ਦੀ ਫਿਕਰ ਆ। ਤੇ ਆਹ ਜੇ ਝੋਨੇ ਦੀ ਫਿਕਰ ਆ ਤੇ ਆਹ ਤਾਂ ਕਿਸਾਨ ਜਿਨ੍ਹਾਂ ਨੇ ਝੋਨਾ ਲਾਉਣਾ, ਆਹ ਤਾਂ ਇੱਥੇ ਰੋਈ ਕੁਰਲਾਈ ਜਾਂਦੇ ਆ, ਪਾਣੀ ਇੱਥੇ ਨਹਿਰ ਦਾ ਪਹੁੰਚਿਆ ਨਹੀਂਗਾ। ਆਹ ਦੇਖੋ ਨਹਿਰ ਖਾਲੀ, ਦੇਖੋ ਆਹ ਖਾਲੀ ਨਹਿਰ ਆ। ਤੇ ਅਸੀਂ ਆ ਕਿਸਾਨਾਂ ਨਾਲ ਗੱਲ ਕਰਦੇ ਆ। ਬਾਪੂ, ਆ ਕਿੰਨੇ ਟਾਈਮ ਤੋਂ ਨਹਿਰ ਖਾਲੀ ਆ, ਹਲੇ ਤੱਕ ਆਈ ਨਹੀਂ?
ਇਹ ਆਈ ਨਹੀਂ, ਇਹ ਤਾਂ ਪਰਦੀ ਆਈ ਵੀ ਆ ਪਿਛਲੇ ਸਾਲ ਦੀ।
ਪਿਛਲੇ ਸਾਲ ਦੀ ਆਈ ਆ।
ਨਾ ਤਾਂ ਸਾਰਾ ਸਿਆਲ ਆਈ ਆ, ਨਾ ਹੁਣ ਆਈ ਆ। ਹੁਣ 1 ਤਰੀਕ ਤੋਂ ਇਹਨਾਂ ਕਿਹਾ ਸੀ, 1 ਤਰੀਕ ਤੋਂ ਮਜ਼ਦੂਰ ਵੀ ਕਰ ਲਏ ਜੀ, ਵੀ ਪਾਣੀ ਆਊਗਾ, ਝੋਨਾ ਲਾਵਾਂਗੇ। 8 ਤਰੀਕ ਹੋ ਗਈ, ਜਮਾਂ ਸੁੱਕੀ ਪਈ ਹੈ।
ਜਮਾਂ ਸੁੱਕੀ ਪਈ ਆ।
ਇੱਕ ਟਿੱਪ ਪਾਣੀ ਨਹੀਂ ਆਇਆ।
ਤੇ ਇਹ ਤਾਂ ਕਹਿੰਦੇ ਸੀ ਟੇਲਾਂ ਤੀਕਰ ਪਾਣੀ ਪਹੁੰਚਾ ਦਾਂਗੇ, ਕਿਆਰਿਆਂ ਤੀਕਰ ਪਾਣੀ ਪਹੁੰਚਾ ਦਾਂਗੇ, ਉੱਥੋਂ ਤੀਕਰ, ਹਲੇ ਤੀਕਰ, ਜਿੱਥੋਂ ਤੀਕਰ ਲੋਕਾਂ ਨੇ ਪਾਣੀ ਨਹੀਂ ਪਹੁੰਚਾਇਆ, ਅਸੀਂ ਐਨ ਪਾਣੀ ਦੇਵਾਂਗੇ।
ਡੱਡੂ ਵੀ ਵਿਚਾਰੇ ਮਰ ਗਏ ਆ, ਡੱਡੂ ਨਹੀਂ ਕੋਈ ਡੱਡੂ ਵੀ ਮਰ ਗਏ, ਪਾਣੀ ਹੈ ਨਹੀਂ ਤੇ ਡੱਡੂ ਮਰਨੇ ਹੀ ਵਿਚਾਰੇ, ਜਾਣ ਕਿੱਧਰ ਨੂੰ?
ਡੱਡੂ ਵੀ ਮਰ ਗਏ ਆ। ਤੇ ਮੁੱਖ ਮੰਤਰੀ ਸਾਹਿਬ ਨੂੰ ਕੀ ਕਹੋਗੇ?
ਕੀ ਕਰੋਗੇ? ਉਹ ਤਾਂ ਕਹਿੰਦਾ ਵੀ ਝੋਨਾ ਲਾ ਲਓ, ਨਹਿਰਾਂ 'ਚ ਪਾਣੀ ਆ ਗਿਆ, ਇੰਨਾ ਕਰਤਾ, ਜਿਉਂ ਕਰਤਾ, ਇੱਥੇ ਕੱਖ ਵੀ ਨਹੀਂਗਾ।
ਇੱਥੇ ਕੱਖ ਵੀ ਹੈ ਨਹੀਂ।
ਨਹੀਂ।
ਅੱਜ ਤੁਹਾਡੇ ਪਿੰਡ ਦੇ ਲੋਕ ਇਕੱਠੇ ਹੋਏ ਨੇ ਤੇ ਪਿੰਡ ਵਾਲਿਆਂ ਨੇ ਕਿਤੇ ਇਹਨਾਂ ਨੂੰ ਕਿਹਾ ਨਹੀਂਗਾ ਵੀ ਤੁਸੀਂ ਇਹਨਾਂ ਦਾ ਕੋਈ ਨਹਿਰੀ ਵਿਭਾਗ ਦਾ ਡਿਊਟੀ ਨਹੀਂ ਬਣਦੀ?
ਇਹ ਬਾਹਲੇ ਮਜਬੂਰ ਹੋ ਕੇ ਇਕੱਠੇ ਆਏ ਆ। ਹਾਂਜੀ। ਇਹ ਤਾਂ ਕਿਸਾਨ ਹੁੰਦੇ ਨਹੀਂ ਹੁੰਦੇ ਇਕੱਠੇ। ਜੀ। ਹੁਣ ਜਦੋਂ ਪਤਾ ਇਹਨਾਂ ਆਉਣਾ ਹੀ ਨਹੀਂ ਪਾਣੀ, ਤਾਂ ਸਾਰਾ ਸੀਜ਼ਨ ਗਿਆ ਤਾਂ। ਜੀ। ਜੇ ਆਹ ਹਾਲ ਰਿਹਾ ਤਾਂ ਅੱਠ ਤਾਂ ਹੋ ਗਈ, ਅੱਠ ਹੋਰ ਨਾ ਕਿਤੇ ਝੋਨੇ ਦੀ ਲਵਾਈ ਤਾਂ ਗਈ।
ਜੀ, ਜੀ।
ਮਜ਼ਦੂਰ ਵੀ ਭੱਜੇ ਜਾਂਦੇ ਆ।
ਆ ਬਾਈ ਸਾਡੇ ਨਾਲ ਕਹੀ ਚੱਕ, ਬਾਈ ਝੋਨਾ ਲਾ ਗਏ ਆ?
ਝੋਨਾ, ਪਾਣੀ ਤਾਂ ਹੈ ਨਹੀਂ ਝੋਨਾ।
ਨਹਿਰ ਦਾ ਪਾਣੀ ਲਾਇਆ?
ਨਹਿਰ 'ਚ ਹੈ ਹੀ ਨਹੀਂ ਪਾਣੀ, ਲਾਈਏ ਕਿੱਥੋਂ?
ਨਹਿਰ 'ਚ ਪਾਣੀ ਹੈ ਨਹੀਂ?
ਹੈ ਨਹੀਂ, ਸੁੱਕੀ ਨਹਿਰ ਆ।
ਸੁੱਕੀ ਨਹਿਰ ਆ।
ਹਾਂ।
ਅੱਜ ਆਹ ਪਿਛਲੀ ਵਾਰੀ ਵੀ ਆਏਂ ਹੁੰਦਾ ਕਿ ਪਹਿਲੀ ਵਾਰੀ ਹੋਇਆ?
ਆ ਪਹਿਲੀ ਵਾਰ ਹੀ ਆ।
ਪਿਛਲੀ ਵਾਰੀ ਆਏਂ ਆ ਜਾਂਦੀ ਨਹਿਰ 'ਚ ਮੌਕੇ ਤੇ ਜੀ?
ਆ ਜਾਂਦੀ ਅੱਗੇ ਤਾਂ।
ਆ ਜਾਂਦੀ ਸੀਗੀ। ਆ ਬਈ ਆ ਕੀ ਕਹੋਗੇ, ਭਗਵੰਤ ਮਾਨ ਤਾਂ ਕਹਿੰਦਾ ਵੀ ਮੈਂ ਆ ਤਾਂ ਟੇਲਾਂ ਤੀਕਰ ਪਾਣੀ ਪਹੁੰਚਾਤਾ।
ਇਹ ਜੀ ਇੱਕ ਤਾਂ ਜੀ ਸਾਰੇ ਚ ਕਚਰੇ 'ਚ ਨਾ ਫਸੀ ਹੋਇਆ ਵਾ ਇਹਦੇ ਵਿੱਚ, ਜੋ ਨਹਿਰ ਤੋਂ ਲੈ ਕੇ ਸਾਡੇ ਮਸੂਰ ਦੇਵੇ ਤੋਂ ਪਾੜਦੀ ਆ, ਸਾਰੀ ਦੇ ਵਿੱਚ ਹੀ ਛਾਪੇ ਕੰਡੇ ਆ, ਜੋ ਕੋਈ ਨਾ ਤਾਂ ਕਿਸੇ ਬੇਲਦਾਰ ਨੂੰ ਫਿਕਰ ਆ, ਨਾ ਤਾਂ ਬੇਲਦਾਰ ਆਣ ਕੇ ਕਿਸੇ ਨੇ ਸਫਾਈ ਕੀਤੀ ਆ, ਸਾਰੀ ਉਵੇਂ ਭਰੀ ਆ, ਨਾ ਪਾਣੀ ਅਜੇ ਤੱਕ। ਸਾਲ ਬਾਅਦ ਆ ਕੇ ਬਾਪੂ ਜੀ ਨੇ ਸਾਡੇ ਦੱਸਿਆ ਵੀ ਸਾਲ ਬਾਅਦ ਸਾਨੂੰ ਤਾਂ ਪਾਣੀ ਆਉਣਾ, ਤੇ ਸਾਲ ਬਾਅਦ ਵੀ ਸਾਡੇ ਕੋਲ ਟਾਈਮ ਤੇ ਨਹੀਂ ਆਉਂਦਾ ਗਾ, ਤੇ ਫਿਰ ਇਹ ਹੈ ਹੀ ਨਹੀਂ ਗਾ।
ਬੇਲਦਾਰ ਨੇ ਤਾਂ ਗਾਂਹ ਬੰਦਾ ਰੱਖਿਆ ਨਾ।
ਉਹ ਵੀ ਉਹਨੇ ਗਾਂਹ ਬੰਦੇ ਰੱਖੇ ਆ, ਇੱਕ ਜਿਹੜਾ ਕੋਈ ਮੱਲੇ ਸ਼ਾਹ ਦਾ ਹੈਗਾ, ਉਹ ਬੰਦਾ ਆਉਂਦਾ ਹੁੰਦਾ, ਉਹ ਕੱਢਦਾ। ਉਹ ਨਾ ਹੀ ਤਾਂ ਬੇਲਦਾਰ ਵੇਖਿਆ ਹੀ ਨਹੀਂ ਕਿਤੇ ਵੀ ਹੁਣ ਹੈਗਾ ਵੀ ਕੀ ਹੈਗਾ, ਕਾਗਜ਼ਾਂ 'ਚ ਹੋਊਗਾ ਬੇਲਦਾਰ ਜੇ ਹੋਇਆ।
ਕਾਗਜ਼ਾਂ 'ਚ ਹੋਊਗਾ, ਹੈਂ?
ਹਾਂਜੀ।
ਤੇ ਆ ਬਈ ਜਿਵੇਂ ਪੂਰੇ ਥੱਲੇ ਮਿੱਟੀ ਫਸੀ ਆ, ਇਹ ਸਫਾਈ ਕੋਈ ਹੋਈ ਨਹੀਂ ਗੀ, ਤੇ ਮੈਨੂੰ ਪਤਾ ਲੱਗਾ ਇਹ ਤੁਸੀਂ ਆਪ ਸਫਾਈ ਕਰਦੇ ਰਹੇ ਇੱਥੇ।
ਇਹ ਜਦੋਂ ਵੀ ਕੋਈ ਨਹਿਰ ਆਉਂਦੀ ਆ, ਹੁਣ ਅਸੀਂ ਆਪ ਪੁਲਿਸ ਨੂੰ ਸਾਫ਼ ਕਰਕੇ ਲਿਆਉਣੇ ਆ। ਬੇਲਦਾਰ ਆ ਕੇ ਦੱਸੂਗਾ ਸਾਨੂੰ, ਐਂ ਕਰੋ, ਐਂ ਕਰੋ। ਗਾਂਹ ਉਹਨੇ ਗਾਂਹ ਮੱਲੇ ਸ਼ਾਹ ਦਾ ਬੰਦਾ ਰੱਖਿਆ, ਜਿਹੜਾ ਬੇਲਦਾਰ ਆ, ਉਹ ਤਾਂ ਤੁਰਿਆ ਉਹ ਤੋਂ ਜਾਂਦਾ ਨਹੀਂਗਾ। ਉਹਨੂੰ ਤਨਖਾਹਾਂ 80-80 ਹਜ਼ਾਰ ਰੁਪਇਆ ਤਨਖਾਹਾਂ ਦੇਈ ਜਾਂਦੇ।
80,000 ਤਨਖਾਹ?
ਹੋਊਗੀ ਇੰਨੀ ਕੁ ਤਾਂ।
ਅੱਛਾ ਜੀ।
ਅਕਸਰ ਜਿਹੜਾ ਉਹਨੇ ਬੰਦਾ ਰੱਖਿਆ ਹੋਊਗੀ।
ਤੇ ਨਹੀਂ, ਇਹਨਾਂ ਦਾ ਜਿਹੜਾ ਡਿਪਾਰਟਮੈਂਟ ਆ, ਨਹਿਰੀ ਵਿਭਾਗ, ਇਹ ਲੂਣ ਚੱਟਣ ਵਾਸਤੇ ਰੱਖਿਆ ਇਹਨਾਂ ਨੂੰ? 80-80 ਹਜ਼ਾਰ, ਲੱਖ ਲੱਖ ਲੈਂਦੇ ਆ, ਏਸੀਆਂ 'ਚ ਬੈਠੇ ਆ, ਕਿਸਾਨ ਇੱਥੇ ਧੁੱਪੇ ਮਰ ਰਹੇ ਆ।
ਨਾ ਹੀ ਪਟਵਾਰੀ ਆਪ, ਨਹਿਰੀ ਪਟਵਾਰੀ ਦਾ ਵੀ ਹੱਕ ਬਣਦਾ ਵੀ ਮੈਂ ਆ ਕੇ ਵੇਖਾਂ ਕਿਉਂ ਨਹੀਂ ਪਾਣੀ ਪਹੁੰਚਦਾ। ਬੇਲਦਾਰ ਡਰਦੇ ਹੋਣ ਤਾਂ ਉਹਨਾਂ ਤੋਂ ਤਾਂ ਹੀ ਆ, ਬੇਲਦਾਰ ਤਾਂ ਡਰਦੇ ਨਹੀਂ ਜੀ। ਉਹਨਾਂ ਦੇ ਗਾਂਹ, ਉਹਨਾਂ ਨੂੰ ਆਪ ਜਦੋਂ ਮੈਂ ਗਾਂਹ ਬੰਦਾ ਰੱਖੀ ਬੈਠਾ, ਡਰਦਾ ਹੀ ਨਹੀਂ ਕਰਕੇ ਤਾਂ ਹੀ ਰੱਖੀ ਬੈਠਾ ਉਹ।
ਮੈਂ ਬਾਈ ਹਾਸਾ ਆਉਂਦਾ ਇਹਨਾਂ ਦੀ ਗੱਲਾਂ ਤੇ। ਇਹ ਤਾਂ ਮੁੱਖ ਮੰਤਰੀ ਦਾ ਮੈਂ ਵਾਰ-ਵਾਰ ਉਹੀ ਗੱਲ ਕਹਿਣਾ ਵੀ ਇਹ ਤਾਂ ਆਂਹਦਾ ਸੀਗਾ ਮੈਂ ਟੇਲਾਂ ਤੀਕਰ ਪਾਣੀ ਪਹੁੰਚਾਤਾ, ਇਹ ਤਾਂ ਵੀਡੀਓ ਬੜੀਆਂ ਪਾ ਰਹੇ ਆ ਫੇਸਬੁੱਕ ਦੇ ਆਪਦੇ ਪੇਜਾਂ ਤੇ।
ਫੇਸਬੁੱਕ ਵਾਲੀਆਂ ਵੀਡੀਓ ਇਹ, ਹਾਂਜੀ, ਸਾਰੀ ਪਾਣੀ ਚਾ ਦੇਤਾ, ਪਾਣੀ ਦੇਤਾ, ਪਾ ਵੀਡੀਓ ਦੇ ਇਹਨਾਂ ਨੇ ਆਪਦੀ ਵਾਹ ਵਾਹੀ ਖੱਟਣੀ ਹੁੰਦੀ ਆ। ਐਮਐਲਏ ਕਟਾਰੀਏ ਨੂੰ ਨਹੀਂ ਦੀਂਹਦਾ ਵੀ ਮੈਂ ਆ ਕੇ ਵੇਖਾਂ ਵੀ ਮੇਰੇ ਕਿਸਾਨਾਂ ਕੋਲੇ ਪਾਣੀ, ਕਿ ਹਲਕੇ 'ਚ ਪਾਣੀ ਪਹੁੰਚਿਆ ਕਿ ਨਹੀਂ। ਉਹ ਆਪ ਏਸੀਆਂ 'ਚ ਬੈਠਾ, ਉਹਨੂੰ ਕੀ ਲੋੜ ਆ?
ਭਗਵੰਤ ਮਾਨ ਤਾਂ ਆਂਹਦਾ ਮੈਨੂੰ ਝੋਨੇ ਦੀ ਫਿਕਰ ਹੀ ਬਹੁਤ ਜ਼ਿਆਦੇ ਆ।
ਫਿਕਰ ਕਰਕੇ ਤਾਂ ਪਾਣੀ ਛੱਡੀ ਬੈਠਾ ਜੀ।
ਆ ਨਹਿਰਾਂ ਸੁੱਕੀਆਂ ਪਈਆਂ। ਆ ਬਾਪੂ ਦੀ ਗੱਲ ਮੈਨੂੰ ਬੜੀ ਹਾਸੇ ਲੱਗੀ ਵੀ ਇੱਥੇ ਤਾਂ ਡੱਡੂ ਵੀ ਮਰ ਗਏ, ਡੱਡੂ ਵੀ ਮਰ ਗਏ। ਆਹ ਦੇਖੋ, ਉਹ ਤੁਹਾਡਾ ਸਰਕਾਰੋ ਮਾੜੀ ਮੋਟੀ ਸ਼ਰਮ ਕਰ ਲੋ। ਉਹ ਤੁਸੀਂ ਲੁਧਿਆਣੇ ਦੇ ਵਿੱਚ ਲੱਗੇ ਹੋ, ਉਹ ਤੁਹਾਡੇ ਉੱਥੇ 40 ਸਟਾਰ ਪ੍ਰਚਾਰਕ ਲੱਗੇ ਆ ਜਿਹੜੇ ਉਹਨੂੰ ਇੱਕ ਸੀਟ ਜਿਤਾਉਣ ਵਾਸਤੇ, ਤੇ ਆਹ ਕਿਸਾਨਾਂ ਨੇ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾਈਆਂ, ਉਹ ਕਿਸਾਨ ਧੁੱਪੇ ਮੱਚੀ ਜਾਂਦੇ ਆ। ਮਾੜੀ ਮੋਟੀ ਸ਼ਰਮ ਹੈ ਕਿ ਨਹੀਂ ਹੈਗੀ? ਉਹ ਕਿੱਥੇ ਤੁਹਾਡਾ ਡਿਪਾਰਟਮੈਂਟ ਸੁੱਤਾ ਪਿਆ, ਨਹਿਰੀ ਵਿਭਾਗ? ਮੁੱਖ ਮੰਤਰੀ ਸਾਹਿਬ, ਆਹ ਸੱਚਾਈ ਆ ਵੀਰੋ। ਅੱਜ 8 ਜੂਨ ਆ, 8 ਜੂਨ, ਤੇ 1 ਤਰੀਕ ਨੂੰ ਇੱਥੇ ਝੋਨੇ ਲੱਗਣੇ ਸ਼ੁਰੂ ਹੋਏ, 1 ਜੂਨ 2025 ਨੂੰ, ਤੇ ਅੱਜ 8 ਜੂਨ ਹੋ ਗਈ ਆ, ਨਹਿਰ 'ਚ ਪਾਣੀ ਨਹੀਂ ਆਇਆਗਾ। ਆਹ ਨਹਿਰ ਦਿਖਾ ਵੀਰ ਮਾੜੀ ਕੁ, ਆਹ ਨਹਿਰ ਦਿਖਾ। ਉਹ ਸ਼ਰਮ ਸ਼ੁਰਮ ਕਰ ਲੋ ਭਾਈ ਮਾੜੀ ਮੋਟੀ ਜੇ ਹੈਗੀ ਤਾਂ। ਆਹ ਕਿਸਾਨਾਂ ਨੇ ਵੋਟਾਂ ਪਾ ਕੇ ਜਿਤਾਇਆ ਸੀ। ਆਹ ਤੁਸੀਂ ਆਂਹਦੇ ਸੀ ਆਹ ਕਿਸਾਨ ਸਾਡੇ ਸਾਰੇ ਮੁੱਖ ਮੰਤਰੀ ਆ, ਇਹ ਪਿੰਡਾਂ ਦੇ ਵਿੱਚੋਂ, ਸੱਥਾਂ ਦੇ ਵਿੱਚੋਂ ਸਰਕਾਰ ਚੱਲੂਗੀ, ਤੇ ਅੱਜ ਆਹ ਸੱਥਾਂ ਵਾਲੇ ਬੈਠੇ ਆ ਇੱਥੇ। ਜੇ ਕਿਸਾਨ ਤੁਹਾਡੇ ਦੁਆਰ ਤੇ ਆਉਂਦੇ ਆ, ਜੇ ਕਿਸਾਨ ਆਪਦਾ ਪ੍ਰੋਟੈਸਟ ਮੁਜ਼ਾਹਰੇ ਕਰਦੇ ਆ, ਤੇ ਤੁਸੀਂ ਕਹਿੰਦੇ ਮਾਹੌਲ ਖਰਾਬ ਕਰਦੇ ਆ, ਤੇ ਫਿਰ ਕਿਸਾਨ ਕੀ ਕਰਨ? ਫਾਹੇ ਲਾਉਣ, ਸਲਫਾਸਾਂ ਖਾਣ? ਆ ਜਦੋਂ ਤੁਸੀਂ ਸਾਨੂੰ ਟਾਈਮ ਤੇ ਸਹੂਲਤ ਹੀ ਨਹੀਂ ਦੇਣੀ। ਮੁੱਖ ਮੰਤਰੀ ਸਾਹਿਬ, ਆ ਜੀਰੇ ਦੇ ਵਿੱਚ ਮੈਂ ਦੁਬਾਰਾ ਫੇਰ ਬੋਲ ਦਿੰਨਾ, ਹਰਦਾਸਾ ਪਿੰਡ ਆ, ਮੱਲੇ ਸ਼ਾਹ ਪਿੰਡ ਆ, ਛੱਜਾਂ ਵਾਲੀ ਪਿੰਡ ਆ, ਸਾਹਮਣੇ ਜੋਈਆਂ ਵਾਲਾ ਭੰਗਾਲੀ ਪਿੰਡ ਆ, ਤੇ ਨਹਿਰ ਜਮਾਂ ਸੁੱਕੀ ਆ ਬਾਈ।
ਤੇ ਤੁਹਾਡੇ ਜਿਹੜੇ ਇੱਥੇ ਇਰੀਗੇਸ਼ਨ ਵਾਲੇ ਲੂਣ ਚੱਟਣ ਵਾਸਤੇ ਰੱਖੇ ਆ ਨਾ, ਉਹਨਾਂ ਨੂੰ ਮੈਂ ਆਹਨਾ ਵੀ ਹੁਣ ਰਿਟਾਇਰ ਕਰੋ, ਬੁੱਢੇ ਬਾਢੇ ਹੋ ਗਏ ਹੋਣਗੇ, ਕੋਈ ਨੌਜਵਾਨ ਭਰਤੀ ਕਰ ਲਓ ਉੱਥੇ, ਕੋਈ ਜਿਹੜਾ ਪੰਜਾਬ ਦਰਦੀ ਹੋਵੇ। ਉੱਥੇ ਏਸੀਆਂ 'ਚ ਬੈਠੇ ਆ, ਆਹ ਕਿਸਾਨ ਧੁੱਪੇ ਮਰ ਰਹੇ ਆ।
ਜੋ 1 ਤਰੀਕ ਹੋਈ ਆ, ਬੇਲਦਾਰ ਅਸੀਂ ਇਹ ਨਹਿਰ ਤੇ ਵੇਖਿਆ ਹੀ ਨਹੀਂ। ਵੀ ਖਲ ਸੁੱਕੇ ਆਏਂ ਗੇੜਾ ਮਾਰ ਜਾਂ, ਬੇਲਦਾਰ ਅਜੇ ਤੱਕ ਨਹੀਂ ਦੇਖਿਆ।
ਆ। ਪੰਜ ਸੱਤ ਬੰਦੇ ਹੁੰਦੇ, ਬੁੜ੍ਹੀਆਂ ਬੁੱਢੀਆਂ ਆ ਜਾਂਦੀਆਂ ਨਰੇਗਾ ਵਾਲਾ, ਘੰਟਾ 2 ਘੰਟੇ ਲਾ ਕੇ ਫੇਰ ਚਲੀਆਂ ਜਾਂਦੀਆਂ ਏ। ਤੇ ਇਹਨਾਂ ਦਾ ਮੁਲਾਜ਼ਮ ਮਾੜਾ ਮੋਟਾ ਕਿਤੇ ਆਉਂਦਾ, ਕਿਤੇ ਆਉਂਦਾ ਨਹੀਂ ਸੀ।
ਕੋਈ ਨਹਿਰੀ ਵਿਭਾਗ, ਕੋਈ ਮੁਲਾਜ਼ਮ ਨਹੀਂ ਆਉਂਦਾ ਗਾ?
ਨਹੀਂ, ਕਿਤੇ ਹੀ ਆਉਂਦਾ, ਕਿਤੇ ਆਉਂਦਾ ਈ।
ਤੇ ਹਾਲੇ ਤੀਕਰ ਇਹ ਨਹਿਰ ਨਹੀਂ ਆਈ ਗੀ, ਸਰਕਾਰ ਨੂੰ ਕੀ ਕਹੋਗੇ ਤੁਸੀਂ?
ਅਸੀਂ ਬੇਨਤੀ ਕਰਦੇ ਹਾਂ, ਸਾਨੂੰ ਪਾਣੀ ਪਹੁੰਚਣਾ ਚਾਹੀਦਾ।
ਤੇ ਨਹੀਂ, ਮੁੱਖ ਮੰਤਰੀ ਤਾਂ ਕਹਿੰਦਾ ਵੀ ਮੈਂ ਪਹੁੰਚਾਤਾ ਪਾਣੀ ਆ।
ਪਹੁੰਚਾਤਾ, ਗੱਲਾਂ ਨਾਲ ਕਿੱਥੇ ਪਹੁੰਚਾਤਾ?
ਉਹਦਾ ਫੇਸਬੁੱਕ ਤੇ ਵੀਡੀਓ ਬਹੁਤ ਪਾ ਰਹੇ ਆ।
ਹਜੇ ਕੋਈ ਪਾਣੀ ਨਹੀਂ ਆਇਆ।
ਤੇ ਉਹਦਾ ਵੀਡੀਓ ਬੜੀਆਂ ਪਾਈ ਜਾਂਦੇ ਆ।
ਪਾਈ ਜਾਵੇ, ਤੇ ਸੁੱਕੀ ਆ ਨਹਿਰ, ਵੇਖ ਲਓ। ਅਸੀਂ ਤਾਂ ਝੋਨਾ ਲਾਉਣ ਵੱਲੋਂ ਖੜ੍ਹੇ ਆਂ।
ਹੈਂ?
ਅਸੀਂ ਤਾਂ ਝੋਨਾ ਲਾਉਣ ਵੱਲੋਂ ਖੜ੍ਹੇ ਆਂ।
ਨਹੀਂ ਤੇ ਮੁੱਖ ਮੰਤਰੀ ਦੇ ਆਹਦੇ ਪੰਜਾਬ ਸਰਕਾਰ ਦੇ ਪੇਜ ਤੇ
ਤੇ ਗੱਲਾਂ ਨਾਲ ਤਾਂ ਬਹੁਤ, ਗੱਲਾਂ ਬਹੁਤ ਹੁੰਦੀਆਂ ਪਰ
ਮੁੱਖ ਮੰਤਰੀ ਤਾਂ ਕਹਿੰਦੇ ਮੈਨੂੰ ਝੋਨੇ ਦਾ ਫਿਕਰ ਹੀ ਬਹੁਤ ਜ਼ਿਆਦਾ ਆ।
ਇਹ ਆਉਣਾ ਝੋਨੇ ਦਾ, ਉਹ ਅੱਗੇ ਇਹ ਕਹਿੰਦਾ ਹੁੰਦਾ ਸੀ ਵੀ ਫਲਾਣੇ ਕੋਠੀਆਂ 'ਚ ਬੈਠੇ, ਹੁਣ ਇਹ ਕੋਠੀ 'ਚ ਨਹੀਂ ਬੈਠਾ। ਪਹਿਲਿਆਂ ਨੂੰ ਕਹਿੰਦਾ ਸੀ।
ਪਹਿਲਾਂ ਨੂੰ ਕਹਿੰਦਾ।
ਹਾਂ, ਕਹਿੰਦਾ ਮੈਂ ਆਮ ਬੰਦਾ, ਤੇ ਹੁਣ ਆਮ ਆ।
ਹੁਣ ਆਮ ਆ, ਵਾਕਈ ਸਹੀ ਗੱਲ ਆ।
ਹਾਂ।
ਹਾਂਜੀ।
ਤੇ ਲੈ ਵੀ ਅਸੀਂ ਬੇਨਤੀ ਕਰਦੇ ਸਾਡਾ ਸਾਰੇ ਨਹਿਰੀ ਵਿਭਾਗ ਨੂੰ, ਲੈ ਵੀ ਸਾਨੂੰ ਪਾਣੀ ਪਹੁੰਚਣਾ ਚਾਹੀਦਾ। ਜੀ। ਤੇ ਨਾਲੇ ਜਿਹੜੀ ਰਹਿੰਦੀ ਸਫਾਈ ਉਹ ਹੋਣੀ ਚਾਹੀਦੀ।
ਤੇ ਅੱਜ ਤਰੀਕ ਕਿੰਨੀ ਹੋ ਗਈ ਭਲਾ, ਇਹ ਦੱਸਿਓ, 8 ਤਰੀਕ?
8 ਹੋ ਗਈ ਆ।
8 ਹੋ ਗਈ ਆ।
ਹਾਂ।
ਹਾਂਜੀ।
ਹਾਂ।
ਪਹਿਲੀ ਨੂੰ ਆਉਣਾ ਸੀ ਪਾਣੀ।
ਪਹਿਲੀ ਨੂੰ ਆਉਣਾ ਸੀਗਾ।
ਹਾਂ, ਤੇ 8 ਤਰੀਕ ਹੋ ਗਈ ਆ।
ਹਾਲੇ ਤੱਕ ਆਇਆ ਨਹੀਂ?
ਨਾ, ਮੇਰੇ ਤਾਂ ਹਿਸਾਬ ਨਾਲ ਹਫ਼ਤਾ ਹੋਰ ਨਹੀਂ ਆਉਂਦਾ ਅਜੇ।
ਹਫ਼ਤਾ ਹੋਰ ਨਹੀਂ ਆਉਂਦਾ।
ਜਦੋਂ ਨਹਿਰ ਹੀ ਪਿੱਛੋਂ ਬੰਦ ਆ, ਜਦੋਂ ਕੋਈ ਉੱਤੇ ਬੇਲਦਾਰ ਨਹੀਂ, ਕੋਈ ਲੈਣਾ ਨਹੀਂ ਦੇਣਾ, ਪਿੱਛੋਂ ਨਹੀਂ ਕੋਈ ਬੰਦੇ ਨੇ ਆਉਣਾ ਕਿਸੇ ਨੇ।
1 ਤਰੀਕ ਤੋਂ ਵੀ ਇੱਥੇ ਬੇਲਦਾਰ ਬਸ ਜਦੋਂ ਨਹਿਰ 'ਚ ਆ ਗਈ, ਮਾੜਾ ਜਿਹਾ ਆਪ ਸਾਫ਼ ਕਰਕੇ ਲਿਆਵਾਂਗੇ ਅਸੀਂ ਜਦੋਂ ਲਿਆਂਦੀ।
ਜੀ।
ਉਹਦੇ ਨਾਲ ਲਾ ਕੇ ਉਹਨੇ ਐਂ ਇਲਾਕਾ ਐਂ ਤਾਂ ਖੜਾ ਰਹਿਣਾ, ਐਂ ਕਰੋ, ਐਂ ਕਰੋ, ਸਾਨੂੰ ਦੱਸੂਗਾ, ਕੋਈ 5000 ਸਾਨੂੰ ਫੜਾ ਦੂਗਾ, ਸਾਨੂੰ ਤਾਂ ਮਜਬੂਰੀ ਆ।
ਸਾਨੂੰ
ਉਹਨੂੰ ਤਾਂ ਮਿਲ ਜਾਣੇ ਆ, ਉਹਨੂੰ ਤਾਂ ਚੜ੍ਹੇ ਮਹੀਨੇ 1 ਤਰੀਕ ਨੂੰ ਤਨਖਾਹ ਮਿਲ ਜਾਣੀ।
ਨਹੀਂ ਤੇ ਤੁਸੀਂ ਸਰਕਾਰ ਨੂੰ ਕਰੋ ਨਾ ਸ਼ਿਕਾਇਤ ਵੀ ਤੁਸੀਂ ਇੱਥੇ ਕਰੋ, ਤੁਸੀਂ ਕਹੋ।
ਜੇ ਸਰਕਾਰ ਤੋਂ ਡਰਦੇ ਹੋਣ ਮੁਲਾਜ਼ਮ ਤੇ ਆਪ ਨਾ ਕਰਨ। ਜੀ। ਉਹਨਾਂ ਨੂੰ ਡਰ ਹੀ ਹੈ ਨਹੀਂ, ਉਹ ਤਾਂ ਅਗਾਂਹ ਬੰਦਾ
ਰੱਖੀ ਨਾ ਕੱਚ 'ਚ ਪਿਛਲੇ ਸਾਲ ਪੈਰ ਪਾਟ ਗਏ ਆ, ਕਿਸੇ ਦੇ ਪੈਰ ਕੰਡੇ ਵੱਜ ਗਏ, ਕਿਸੇ ਦਾ ਪੈਰ ਆਪ ਕਰਕੇ ਲਿਆਉਣੇ ਆ।
ਪਿੰਡਾਂ ਵਾਲੇ ਆਪ ਕਰਦੇ ਆ। ਤੇ ਇੱਕ ਗੱਲ ਹੋਰ ਦੱਸੋ, ਜਿਹੜੇ ਖਾਲੇ ਆਏ ਆ ਨਾ, ਮੈਂ ਖਾਲੇ ਐਨ ਖੇਤਾਂ ਦੇ ਪੂਰੇ ਬਣਾਤੇ ਆ, ਬਣੇ ਖਾਲਾ ਤੁਹਾਡੇ ਕੋਈ?
ਖਾਲੇ ਵੇਖ ਲਓ, ਕੋਈ ਆ, ਕੱਚੇ ਖਾਲੇ ਆ।
ਕੋਈ ਖਾਲਾ ਨਹੀਂ ਹੈਗਾ?
ਨਾ, ਨਾ। ਕੱਚੇ ਖਾਲੇ। ਕੱਚੇ ਅਸੀਂ ਆਪ ਖਾਲ ਕੇ ਬਣਾਉਂਦੇ ਆ।
ਜੀ।
ਹਾਂ।
ਜੀ। ਮੁੱਖ ਮੰਤਰੀ ਸਾਹਿਬ, ਫੇਰ ਅਸੀਂ ਦੁਬਾਰਾ ਬੇਨਤੀ ਕਰਦੇ ਆ, ਹਰਦਾਸੇ ਪਿੰਡ ਦੇ ਵਿੱਚ ਨੇੜੇ ਜੀਰਾ ਤੇ ਆਹ ਨਹਿਰਾਂ ਸੁੱਕੀਆਂ ਪਈਆਂ, ਨਹਿਰਾਂ ਸੁੱਕੀਆਂ ਪਈਆਂ ਤੇ ਲੋਕ ਪਰੇਸ਼ਾਨ ਆ। ਕੱਲਾ ਵੀਡੀਓ ਪਾਉਣ ਨਾਲ ਨਹੀਂ ਸਰਨਾ ਭਾਈ।
ਆਪਦੇ ਇਲਾਕੇ ਦਾ ਕੋਈ MLA ਚਾਹੇ ਕੋਈ ਵੀ ਘੱਲੋ ਇੱਥੇ, ਮੌਕਾ ਵੇਖੇ।
ਮੌਕਾ, ਹਾਂ, ਬਾਈ ਹੁਣੀ ਆਂਹਦੇ ਕੋਈ ਆਪਦਾ MLA, ਕੋਈ ਆਪਦਾ ਹਲਕੇ ਦਾ ਵਿਧਾਇਕ ਭੇਜੋ, ਲਾਓ ਡਿਊਟੀ, ਲਾਓ ਇਰੀਗੇਸ਼ਨ ਡਿਪਾਰਟਮੈਂਟ ਦੀ ਡਿਊਟੀ ਇੱਥੇ। ਆਹ ਨਹਿਰਾਂ ਖਾਲੀ ਪਈਆਂ, ਖਾਲੀ।
ਮੌਕਾ ਵੇਖ ਕੇ ਜਾਓ।
ਇੱਥੇ ਮੌਕਾ ਵੇਖ ਕੇ ਜਾਓ ਤੇ ਨਹਿਰ ਇੱਥੇ ਛੱਡੋ, ਲੋਕ ਇੱਥੇ ਪਰੇਸ਼ਾਨ ਹੋ ਰਹੇ ਆ, ਪਾਣੀ ਛੱਡੋ ਤੇ ਇਹਦੀ ਸਫਾਈ ਕਰਾਓ ਪੁਲਾਂ ਥੱਲੋਂ, ਪੁਲਾਂ ਥੱਲੋਂ ਸਫਾਈ ਕਰਾਓ। ਧੰਨਵਾਦ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਹਰੇਕ ਪੰਜਾਬੀ ਦੇ ਫੋਨ ਵਿੱਚ ਜਾਣੀ ਚਾਹੀਦੀ ਆ। ਧੰਨਵਾਦ ਜੀ।